ਇਹ ਤਾਂ ਅਸਲਾ ਵੀ ਜਮ੍ਹਾਂ ਹੋਇਆ ਨਾਲ ਰਹਿੰਦੇ ਬਈ, ਅਸਲਾ ਵੀ ਜਮ੍ਹਾਂ ਕਰਾਇਆ ਹੋਇਆ।
ਤੁਸੀਂ ਤੁਸੀਂ ਨਾਲ ਰਹਿੰਦੇ ਦਾਸ ਕਾਰਨ ਬਈ ਅਸਲਾ ਕਿਉਂ ਜਮ੍ਹਾਂ ਹਾਂ ਅਸਲਾ ਜਮ੍ਹਾਂ ਕਰਾਉਣ ਪਿੱਛੇ ਕੀ ਸਮਝਦੇ ਹੋ?
ਕੀ ਸਮਝਿਆ, ਮੌਤ ਦਾ ਕਾਰਨ ਹੀ ਵੀਰੇ ਜਿਹੜਾ ਫਾਇਰ ਵੱਜ ਗਿਆ ਅੱਜ।
ਦਾਸ ਦਲਜੀਤ ਸਿੰਘ, ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ। ਅਸੀਂ ਪਿਛਲੇ ਲੰਬੇ ਸਮੇਂ ਤੋਂ ਸਾਡੇ ਸਰਪੰਚ ਸਾਹਿਬ ਕਲਕੱਤਾ ਯੁਵਾ ਨੂੰ ਮਤਲਬ ਕਮਾਂਡ ਸਾਹਿਬ ਰਾਹੀਂ ਚੰਗੀ ਲੀਡ ਕਰ ਰਿਹਾ ਸੀ। ਇਹ ਬੰਦਾ ਖਾਸ ਅਤੇ ਸ਼ੁੱਧ ਨੀਤੀ ਦਾ ਪਾਲਣਹਾਰ ਸੀ, ਗਰੀਬਾਂ ਦਾ ਮਸੀਹਾ ਸੀ। ਸੋ ਸਰਕਾਰਾਂ ਨੂੰ ਇਹ ਬੰਦਾ ਰੜਕ ਰਿਹਾ।
ਬਈ ਫੜੀ
ਪਿਛਲੇ ਸਮੇਂ ਤੋਂ ਥ੍ਰੈਟਾਂ ਸੀ। ਅਸੀਂ ਕਿੰਨੇ ਵਾਰ ਸਿਮਰਨਜੀਤ ਸਿੰਘ
ਬਈ ਫੜੀ ਯਾਰ।
ਚੱਲ ਛੱਡ ਵੀਰੇ।
ਐਪਲੀਕੇਸ਼ਨ ਰਿਕਮੈਂਡ ਕਰਵਾ ਕੇ ਸਰਕਾਰ ਪ੍ਰਸ਼ਾਸਨ ਨੂੰ ਦਿੱਤੀਆਂ ਨੇ, ਪਰ ਇਸ ਬੰਦੇ ਨੂੰ ਅਸਲਾ ਨਹੀਂ ਦਿੱਤਾ ਗਿਆ। ਯਾਦ ਰੱਖਿਓ, ਜਿੱਥੇ ਸਾਡੀ ਸਰਕਾਰਾਂ ਆਈਆਂ, ਸਾਡੇ ਹੱਥ ਪਾਵਰਾਂ ਆਈਆਂ ਸੀ, ਲਾਭ ਸਿੰਘ ਉਗੋਕੇ ਵਰਗਿਆਂ ਦੇ ਪੈਰਾਂ ਦੇ ਥੱਲੋਂ ਜ਼ਮੀਨ ਖਿੱਚ ਲਾਂਗੇ ਜ਼ਮੀਨ। ਅਸੀਂ ਉਹਨੂੰ ਮੋਬਾਈਲਾਂ ਦੀ ਦੁਕਾਨ ਵੀ ਛੱਡਣੀ ਜਿੰਨੀ ਪ੍ਰਾਪਰਟੀ ਉਸ ਬੰਦੇ ਨੇ ਬਣਾਈ ਆ।
ਜੇ ਜੇ ਉਹ ਲੋਕਾਂ ਦਾ ਪਤਾ ਲੱਗਦਾ ਤਾਂ ਕੀ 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 ਲੱਗਦਾ, ਕੌਣ ਹੋ ਸਕਦਾ ਇਹਦੇ ਪਿੱਛੇ?
ਇਹਦੇ ਪਿੱਛੇ ਸਰਕਾਰਾਂ ਨੇ ਬਾਈ, ਸਰਕਾਰਾਂ। ਪਰਸੋਂ ਬਹੁਤ ਵੱਡਾ ਸਰਪੰਚਾਂ ਦਾ ਧਰਨਾ ਸੀਗਾ ਪੜਾਉਣ ਦੇ ਵਿੱਚ। ਸੋ ਇਸ ਬੰਦੇ ਨੇ ਸਪੀਚ ਦਿੱਤੀ ਹੈ ਬਹੁਤ ਤਕੜੀ, ਇਸ ਬੰਦੇ ਤੋਂ ਸਾਰੀ ਸਰਕਾਰ ਚਾਲੂ ਸੀਗੀ। ਸੋ ਅਸੀਂ ਸਿੱਧੀ ਮੰਗ ਕਰਦੇ ਹਾਂ ਵੀ ਲਾਭ ਸਿੰਘ ਉਗੋਕੇ ਨੂੰ ਗ੍ਰਿਫਤਾਰ ਕਰੋ। ਇਹ ਬੰਦਾ ਸਾਡੇ ਪਿੰਡ ਦੇ ਵਿੱਚ ਬਹੁਤ ਵੱਡੇ ਰਫੜ ਪਾਇਆ ਪਹਿਲਾਂ ਤੋਂ। ਇਸ ਬੰਦੇ ਨੇ ਬੜੀਆਂ ਥ੍ਰੈਟਾਂ ਆਈਆਂ ਨੇ। ਇਹਨਾਂ ਬੰਦਿਆਂ ਨੇ ਕਿ ਲੰਡੂ ਬੰਦੇ ਤੋਂ ਪੈਸੇ ਦੇ ਕੇ ਸਾਡਾ ਬੰਦਾ ਮਰਵਾਤਾ, ਉਹ ਵੀ ਪਿੱਠ ਪਿੱਛੇ ਗੋਲੀ ਮਰਵਾਈ ਆ। ਉਹ ਕੰਜਰੋ ਖਸਮੋ, ਉਹ ਛਾਤੀ 'ਚ ਤਾਂ ਗੋਲੀ ਮਾਰਦੇ ਸਾਡੇ ਯਾਰ ਦੇ ਜਾਂ ਦਸ ਦਿੰਦੇ ਯਾਰ ਦਸ ਪੰਜ ਦਿਨ ਪਹਿਲਾਂ ਸਾਡਾ ਸਿੱਧੇ ਮੱਥੇ ਦੇਖ ਲੈਂਦੇ ਜਿਹਨੇ ਦੇਖਣਾ ਸੀ ਪੈਂਤਰਾ ਯਾਰ।
ਭਾਈ ਲਾਭ ਸਿੰਘ ਉਗੋਕੇ, ਜੇ ਉਹਨਾਂ ਦੀ ਗੱਲ ਕਰੀਏ ਤਾਂ ਉਹਨਾਂ ਦੀ ਸਾਰੀ ਪਾਰਟੀ, ਚਾਹੇ ਕੋਈ ਚੇਅਰਮੈਨ ਹੋਵੇ, ਚਾਹੇ ਕੋਈ ਟਰੱਕ ਯੂਨੀਅਨ ਦਾ, ਪਰ ਸਾਰੇ ਕੋਲੇ ਸਾਰੇ ਇੱਕ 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 ਇੱਕ
ਸਾਰੇ ਆ ਉਹ ਜਿੰਨੇ ਸਾਡੇ ਪਿੰਡ ਦੇ ਸਾਡੇ ਪਿੰਡ ਦੇ ਲੰਡੂ ਬੰਦੇ ਸਾਡੇ ਪਿੰਡ ਦੇ ਲੰਡੂ ਬੰਦੇ ਵੀ ਬਾਈ ਇਸ ਇਸ ਬੰਦੇ ਨੂੰ ਮਰਵਾਉਣ ਦੇ ਵਿੱਚ ਸੀ।
ਆ ਜੇਲ੍ਹ ਚੋਂ ਕੱਢ
ਇਹ ਸਾਰੀ ਜੁੰਡਲੀ ਰਲੀ ਵੀ ਆ।
ਸਾਰੇ ਸਾਰੇ ਸਾਰਿਆਂ ਕੋਲੇ ਸਿਕਿਉਰਟੀਆਂ ਏ, ਪਰ
ਭਈਆ ਬਈ ਆ ਵੇਖ ਲਾਈਵ
ਪਿੱਛੇ ਜੇ ਗੱਲ ਸੁਣੋ,
ਤੁਸੀਂ ਸਹਿਣਾ ਨੂੰ ਸਿਕਿਉਰਿਟੀ ਕਿਉਂ ਨਹੀਂ ਦਿੱਤੀ?
ਇਹਨੇ ਮੰਗ ਵੀ ਕਰੀ ਸੀ ਬਾਈ ਇਹਨੂੰ
ਲਾਈਵ ਆ ਯਾਰ।
ਦਾਸ
ਇਹ ਤਾਂ ਅਸਲਾ ਵੀ ਜਮ੍ਹਾਂ ਹੋਇਆ ਨਾਲ ਰਹਿੰਦੇ ਬਈ, ਅਸਲਾ ਵੀ ਜਮ੍ਹਾਂ ਕਰਾਇਆ ਹੋਇਆ।
ਤੁਸੀਂ ਤੁਸੀਂ ਨਾਲ ਰਹਿੰਦੇ ਸੀ ਖਰੜਾ ਦੇ।
ਦਾਸ
ਕਿਉਂ ਕਾਰਨ ਬਈ ਅਸਲਾ ਕਿਉਂ ਜਮ੍ਹਾਂ ਹਾਂ ਅਸਲਾ ਜਮ੍ਹਾਂ ਕਰਾਉਣ ਪਿੱਛੇ ਕੀ ਸਮਝਦੇ ਹੋ?
ਕੀ ਸਮਝਿਆ, ਮੌਤ ਦਾ ਕਾਰਨ ਹੀ ਵੀਰੇ ਜਿਹੜਾ ਫਾਇਰ ਵੱਜ ਗਿਆ ਅੱਜ।
ਦਾਸ ਦਲਜੀਤ ਸਿੰਘ, ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ। ਅਸੀਂ ਪਿਛਲੇ ਲੰਬੇ ਸਮੇਂ ਤੋਂ ਸਾਡੇ ਸਰਪੰਚ ਸਾਹਿਬ ਕਲਕੱਤਾ ਯੁਵਾ ਨੂੰ ਮਤਲਬ ਕਮਾਂਡ ਸਾਹਿਬ ਰਾਹੀਂ ਚੰਗੀ ਲੀਡ ਕਰ ਰਿਹਾ ਸੀ। ਇਹ ਬੰਦਾ ਖਾਸ ਅਤੇ ਸ਼ੁੱਧ ਨੀਤੀ ਦਾ ਪਾਲਣਹਾਰ ਸੀ, ਗਰੀਬਾਂ ਦਾ ਮਸੀਹਾ ਸੀ। ਸੋ ਸਰਕਾਰਾਂ ਨੂੰ ਇਹ ਬੰਦਾ ਰੜਕ ਰਿਹਾ।
ਬਈ ਫੜੀ ਯਾਰ। ਇੱਕ ਮਿੰਟ,
ਪਿਛਲੇ ਸਮੇਂ ਤੋਂ ਥ੍ਰੈਟਾਂ ਸੀ। ਅਸੀਂ ਕਿੰਨੇ ਵਾਰ ਸਰਦਾਰ ਸਿਮਰਨਜੀਤ ਸਿੰਘ ਮਾਨ
ਬਈ ਫੜੀ ਯਾਰ।
ਚੱਲ ਛੱਡ ਵੀਰੇ।
ਤੋਂ ਐਪਲੀਕੇਸ਼ਨ ਰਿਕਮੈਂਡ ਕਰਵਾ ਕੇ ਸਰਕਾਰ ਪ੍ਰਸ਼ਾਸਨ ਨੂੰ ਦਿੱਤੀਆਂ ਨੇ, ਪਰ ਇਸ ਬੰਦੇ ਨੂੰ ਅਸਲਾ ਨਹੀਂ ਦਿੱਤਾ ਗਿਆ। ਯਾਦ ਰੱਖਿਓ, ਜਿੱਥੇ ਸਾਡੀ ਸਰਕਾਰਾਂ ਆਈਆਂ, ਸਾਡੇ ਹੱਥ ਪਾਵਰਾਂ ਆਈਆਂ ਸੀ, ਲਾਭ ਸਿੰਘ ਉਗੋਕੇ ਵਰਗਿਆਂ ਦੇ ਪੈਰਾਂ ਦੇ ਥੱਲੋਂ ਜ਼ਮੀਨ ਖਿੱਚ ਲਾਂਗੇ ਜ਼ਮੀਨ। ਅਸੀਂ ਉਹਨੂੰ ਮੋਬਾਈਲਾਂ ਦੀ ਦੁਕਾਨ ਵੀ ਛੱਡਣੀ ਜਿੰਨੀ ਪ੍ਰਾਪਰਟੀ ਉਸ ਬੰਦੇ ਨੇ ਬਣਾਈ ਆ।
ਜੇ ਜੇ ਉਹ ਲੋਕਾਂ ਦਾ ਪਤਾ ਲੱਗਦਾ ਤਾਂ ਕੀ ਹੋਣਾ ਚਾਹੀਦਾ?
ਉਹ ਦੇਖੋ ਤੁਸੀਂ ਜਾ ਕੇ ਬਾਈ ਉਹਦੀ ਇਨਕੁਆਰੀ ਕਰੋ, ਜਾ ਕੇ ਇਨਕੁਆਰੀ ਕਰੋ। ਪੰਜ ਕਿੱਲਿਆਂ ਦੀ ਕੋਠੀ ਪੈ ਰਹੀ ਆ, ਅਰਬਾਂ ਰੁਪਈਆ, ਕਰੋੜ ਰੁਪਈਆ ਬੰਦਾ ਬਣਾ ਗਿਆ। ਕਿੱਥੋਂ ਬਣਵਾ ਗਿਆ ਯਾਰ? ਇੱਕ ਮੋਬਾਈਲਾਂ ਮੋਬਾਈਲ ਵੇਚਣ ਵਾਲਾ ਸੜੇ ਹਾਲ ਬੰਦਾ ਯਾਰ। ਸਾਡੇ ਮੈਂ ਲੋਕ ਮੈਂ ਇਸੇ ਸੋਚਦਾ, ਸਾਡੇ ਇਲਾਕੇ ਦੇ ਗੰਦ ਬੰਦੇ ਨੇ ਯਾਰ, ਜਿਨ੍ਹਾਂ ਨੇ ਉਸ ਗੰਦ ਬੰਦੇ ਨੂੰ ਜਿਤਾਇਆ। ਸੋ ਸਭ ਨੂੰ ਪਤਾ ਗਾ ਪਿਛਲੇ ਸਮੇਂ ਤੋਂ ਸੋਸ਼ਲ ਮੀਡੀਆ ਦੇ ਉੱਪਰ ਵੀ ਕੀ ਕੁਛ ਲਾਭ ਸਿੰਘ ਨੂੰ ਥ੍ਰੈਟਾਂ ਦਿੱਤੀਆਂ। ਸੋ ਅਸੀਂ ਚਾਹੁੰਦੇ ਆ, ਅਸੀਂ ਤਾਂ ਅੰਤਰਰਾਸ਼ਟਰੀ ਮੰਗ ਚਾਹੁੰਦੇ ਆ, ਸਾਨੂੰ ਕੋਈ ਅਪੀਲ ਨਹੀਂ ਸਰਕਾਰਾਂ ਤੋਂ।
ਆਹ ਤਸਵੀਰਾਂ ਲਾਈਵ ਤੁਸੀਂ ਦੇਖ ਰਹੇ ਹੋ ਸਹਿਣੇ ਪਿੰਡ ਦੀਆਂ ਲਾਈਵ ਤਸਵੀਰਾਂ ਨੇ ਇੱਥੇ।
ਲਗਾਤਾਰ ਜਿਹੜੇ ਲੋਕ ਨੇ ਉਹਨਾਂ ਦੇ ਵਿੱਚ ਗੁੱਸਾ ਹੈ, ਵਿਦਰੋਹ ਹੈ, ਕਿਉਂਕਿ ਮੈਂ
ਮੈਂ ਬੋਲਦਾ, ਮੇਰੇ ਕੋਲ ਹੀ ਮਾਰ ਦੋ, ਮਰ ਮਾਰ ਭੈਣ ਦੇ ਨਾਲ ਅੱਸੀ ਸਾਲ ਦਾ ਹੋ ਕੇ ਮਰ ਜਾਂਗੇ, ਮਰ ਜਾਂਗੇ ਤਾਂ ਮਰ ਜਾਂਗੇ ਸਹੀ, ਧੋਖੇ ਨਾਲ ਤਾਂ ਬੰਦਾ ਨਾ ਮਾਰੇ ਕੋਈ ਕਿਸੇ ਨੂੰ। ਨਹੀਂ ਭਾਈ, ਇਹ ਵੀ ਹੈਗਾ, ਧੋਖੇ ਨਾਲ ਨਾ ਮਾਰੇ। ਜੇ ਕੋਈ ਗੱਲ ਸੀ, ਇਹਨੂੰ ਲਲਕਾਰ ਕੇ ਮਾਰ ਦਿਓ। ਹਾਂ, ਸਾਡਾ ਭਰਾ ਅੱਜ ਮਰ ਗਿਆ, ਆਪਾਂ ਇਹ ਨਹੀਂ ਕਹਿੰਦੇ, ਠੀਕ ਆ? ਜੇ ਕੋਈ ਗੱਲਬਾਤ ਸੀ, ਉਹਨੂੰ ਗੱਲਬਾਤ ਕਰਕੇ ਵੀ ਚਾਰ ਬੰਦਿਆਂ 'ਚ ਗੱਲ ਕਰ।
ਸਹੀ ਗੱਲ ਹੈ ਜੀ।
ਦੋ ਮਹੀਨੇ ਹੋ ਗਏ ਅਸਲਾ ਜਮਾ ਕਰਾਇਆ ਨੂੰ ਯਾਰ।
ਬੰਦਾ ਬੈਠਾ ਹੋਇਆ, ਬੰਦੇ ਦੇ ਗਲ 'ਚ ਗੋਲੀ ਮਾਰੋ, ਕੀ ਫਾਇਦਾ ਉਹ ਗੱਲਾਂ ਦਾ?
ਲੜ ਕਰਕੇ ਦੇਖਦੇ, ਲੜ ਕਰਕੇ ਦੇਖਦੇ।
ਹੈਂ?